MANN SAAB, ਬਾਹਰ ਦੀ ਦੁਨੀਆ ਤੇ ਤੇ ਮੈਨੂੰ ਬੜੀ ਸ਼ਾਂਤੀ ਲੱਭੀ ਹੈ, ਪਰ ਅੰਦਰ ਦੀ ਦੁਨੀਆ ਦੀ ਸ਼ਾਂਤੀ ਮੈਂ ਤੁੱਪ ਤੁੱਪ ਕੇ ਥੱਕਿਆ, ਲੱਭਦੀ ਨਹੀਂ, ਕਿੱਥੋਂ ਮਿਲਦੀ ਹੈ?
ਗੁਆਈ ਕਿੱਥੇ ਸੀ?
ਉਹ ਗੁਆਈ ਕੀ ਪਤਾ ਨਹੀਂ ਚੱਲਿਆ।
ਬਸ ਵੀ ਪਹਿਲਾਂ ਜਿਹੜੀ ਚੀਜ਼ ਲੱਭਣੀ ਹੈ ਨਾ, ਪਤਾ ਹੋਵੇ ਨਾ ਵੀ ਅਸੀਂ ਗੁਆਈ ਕਿੱਥੇ ਹੈ।
ਹਾਂ।
ਸ਼ਾਂਤੀ ਹਰ ਇਨਸਾਨ ਲੱਭਦਾ।
ਹਾਂਜੀ।
ਬਾਹਰ ਨਹੀਂ ਲੱਭਣੀ। ਬਾਹਰ ਬਹੁਤ ਸਾਰੇ ਦ੍ਰਿਸ਼ ਹੈ, ਇਹ ਮਨ ਨੂੰ ਸ਼ਾਂਤ ਕਰਦੇ ਆ, ਬਿਲਕੁਲ ਸਹੀ ਹੈ।
ਹਾਂ। ਹਾਂਜੀ। ਹਾਂਜੀ।
ਮਗਰ ਜਿਹੜਾ ਜਦੋਂ ਅੰਦਰ ਦੀ ਸ਼ਾਂਤੀ ਲੱਭਣੀ ਹੈ ਤੇ ਫਿਰ ਅੰਦਰ ਦੇ ਜਿਹੜੇ ਤੂਫਾਨ ਆ ਉਹਨਾਂ ਨੂੰ ਰੋਕਣਾ ਪੈਣਾ। ਉਹ ਤੂਫਾਨਾਂ ਦੇ ਬਾਰੇ ਸਮਝਣਾ ਪੈਂਦਾ।
ਅੱਛਾ। ਹਾਂਜੀ।
ਉਹ ਤੂਫਾਨ ਹੈਗੇ ਆ ਕਾਮ ਦੇ, ਉਹ ਤੂਫਾਨ ਹੈਗੇ ਆ ਕ੍ਰੋਧ ਦੇ, ਲੋਭ ਦੇ, ਮੋਹ ਦੇ, ਅਹੰਕਾਰ ਦੇ।
ਅੱਛਾ। ਹਾਂਜੀ। ਹਾਂਜੀ।
ਜਿਸ ਤਰ੍ਹਾਂ ਇਹ ਪੱਥਰ ਆ ਜਿਹੜੇ ਸਾਡੇ ਸਾਡੇ ਜਿਹੜੇ ਇਹ ਕਾਮ ਦਾ ਪੱਥਰ ਆ, ਫਿਰ ਕ੍ਰੋਧ ਦਾ, ਲੋਭ ਦਾ, ਮੋਹ ਦਾ, ਅਹੰਕਾਰ ਦਾ, ਇਹ ਪੱਥਰ ਜਦੋਂ ਸਾਡੇ 'ਚ ਜਿਹੜੇ ਹੈਗੇ ਆ, ਇਹਨਾਂ ਦੇ ਕਰਕੇ ਤਾਂ ਅਸੀਂ ਸ਼ਾਂਤ।
ਹਾਂਜੀ। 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 ਅੱਛਾ।
ਜਦੋਂ ਬੋਝ ਇਨਸਾਨ ਦੇ ਉੱਤੇ ਦੁਨੀਆ ਭਰ ਦੇ ਪਏ ਆ ਤਾਂ ਉਹਨੂੰ ਸ਼ਾਂਤੀ ਕਿੱਥੋਂ ਮਿਲੂਗੀ?
ਹਾਂਜੀ। ਹਾਂ।
ਸੋ ਦੋਸਤੋ, ਜਿਹੜੇ ਲੋਕ ਅਸਲ ਦੇ ਵਿੱਚ ਸੱਚੀ ਸ਼ਾਂਤੀ ਲੱਭ ਰਹੇ ਆ, ਉਹਨਾਂ ਨੂੰ ਪਹਿਲਾਂ ਆਪਣੇ ਆਪ ਨੂੰ ਦੇਖਣਾ ਪਏਗਾ ਕਿ ਐਗਜ਼ੈਕਟਲੀ ਸ਼ਾਂਤੀ ਗੁਆਚੀ ਕਿੱਥੇ ਹੈ।
ਅੱਛਾ।
ਤੁਸੀਂ ਕਾਮਨਾਵਾਂ ਦੇ ਵਿੱਚ ਗੁਆਚੇ ਹੋ, ਕਾਮਨਾਵਾਂ ਦੇ ਚੱਕਰ 'ਚ ਦੁਨੀਆ ਭਰ ਦੇ ਆਪਣੇ ਤੇ ਬੋਝ ਪਾਏ ਆ, ਫਿਰ ਤੁਹਾਨੂੰ ਨੀਂਦ ਕਿੱਥੋਂ ਆਏਗੀ?
ਹਾਂਜੀ ਹਾਂਜੀ ਹਾਂਜੀ। ਜੀ।
ਜਿਸ ਬੰਦੇ ਦੇ ਉੱਤੇ ਕਰਜ਼ੇ ਚੜੇ ਹੋਣ, ਉਹ ਬੰਦਾ ਕਿਸ ਤਰ੍ਹਾਂ ਆਨੰਦ ਲੈ ਸਕਦਾ?
ਹਾਂ। ਹਾਂ।
ਸੋ ਇਸ ਕਰਕੇ ਸਾਰਾ ਜਿਹੜਾ ਚੱਕਰ ਹੈਗਾ ਆ, ਪਹਿਲਾਂ ਆਪਣੇ ਜਿਹੜੇ ਲੋਡ ਆ ਉਹਨਾਂ ਨੂੰ ਸਾਨੂੰ ਸਮਝਣਾ ਪੈਣਾ ਕਿ ਸਾਡੀਆਂ ਕਾਮਨਾਵਾਂ ਦੇ ਚੱਕਰ ਤਾਂ ਨਹੀਂ ਸਾਡੇ ਪਰ ਹੈ ਵੀ ਕਿ ਜਦੋਂ ਸਾਡੀਆਂ ਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ ਫਿਰ ਕ੍ਰੋਧ ਦੇ ਚੱਕਰ ਪੈਂਦੇ ਆ।
ਅੱਛਾ। ਅੱਛਾ।
ਜਦੋਂ ਜਦੋਂ ਮੈਂ ਕੁਛ ਚਾਹਨਾ, ਅਗਰ ਮੈਨੂੰ ਨਹੀਂ ਮਿਲੇਗਾ ਤੇ ਜਿਹੜਾ ਰੋਕੇਗਾ ਤਾਂ ਮੈਨੂੰ ਉਹਦੇ ਤੇ ਗੁੱਸਾ ਆਏਗਾ।
ਅੱਛਾ। ਜੀ ਜੀ। ਹਾਂ। ਆ ਪੱਕੀ ਗੱਲ ਹੈ।
ਫਿਰ ਕ੍ਰੋਧ ਦੀ ਜਦੋਂ ਪੂਰਤੀ ਨਹੀਂ ਹੁੰਦੀ ਫਿਰ ਲੋਭ ਉੱਠਦੇ ਆ
ਅੱਛਾ।
ਵੀ ਮੈਨੂੰ ਫਿਰ ਮੈਂ ਏਦਾਂ ਇਕੱਠਾ ਕਰਾਂ, ਆਹ ਇਕੱਠਾ ਕਰਾਂ।
ਜੀ ਜੀ।
ਲੋਭ ਦੀ ਵੀ ਪੂਰਤੀ ਨਹੀਂ ਹੁੰਦੀ, ਫਿਰ ਮੋਹ ਉੱਠਦਾ, ਫਿਰ ਮੋਹ ਦੀ ਵੀ ਪੂਰਤੀ ਨਹੀਂ ਹੁੰਦੀ, ਫਿਰ ਅਹੰਕਾਰ ਉੱਠਦਾ, ਈਰਸ਼ਾ ਉੱਠਦੀ, ਦਵੇਸ਼ ਉੱਠਦਾ।
ਅੱਛਾ। ਓਹੋ। <laughs> ਅੱਛਾ। ਅੱਛਾ। ਹਾਂਜੀ।
ਇਹ ਸਾਡੇ ਸਰੀਰ ਦੇ ਚੱਕਰਾਤ ਹੈਗੇ।
ਅੱਛਾ।
ਇਹ ਫਿਰ ਅਸ਼ਾਂਤੀ, ਅਸ਼ਾਂਤੀ, ਅਸ਼ਾਂਤੀ ਨੂੰ ਹੀ ਜਨਮ ਦਿੰਦੇ।
ਅੱਛਾ।
ਸ਼ਾਂਤੀ ਪਾਣੀ ਹੈ, ਪਹਿਲਾਂ ਆਪਣੇ ਅੰਦਰ ਨੂੰ ਸ਼ਾਂਤ ਕਰਨਾ ਪਏਗਾ।
ਹਾਂਜੀ। ਆਹ।
ਅੰਦਰ ਨੂੰ ਕਿਸ ਤਰ੍ਹਾਂ ਸ਼ਾਂਤ ਕਰਨਾ?
ਹਾਂਜੀ।
ਆਪਣੇ ਆਪ ਨੂੰ ਦੇਖੋ ਕਿ ਮੇਰੇ 'ਚ ਕੀ ਕਮੀਆਂ ਹੈ, ਮੇਰੀਆਂ ਐਸੀਆਂ ਕਿਹੜੀਆਂ ਚੀਜ਼ਾਂ ਜਿਹੜੀ ਮੇਰੀ ਅਸ਼ਾਂਤੀ ਦੇ ਰਾਸਤੇ ਦੇ ਵਿੱਚ ਵਾਧਾ ਬਣ ਰਹੀ।
ਅੱਛਾ। ਹਾਂਜੀ। ਅੱਛਾ।
ਜਦੋਂ ਉਹ ਨਜ਼ਰ ਆ ਜਾਂਦੀ ਆ ਤੇ ਆਪਣੇ ਆਪ ਇਨਸਾਨ ਜਿਹੜਾ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ।
ਹਾਂਜੀ। ਠੀਕ ਹੈ।
ਕੌਣ ਹੈ, ਕਿਹਨੇ ਤੁਹਾਨੂੰ ਅਸ਼ਾਂਤ ਕੀਤਾ? ਤੁਸੀਂ ਕੀਤਾ।
ਹਾਂਜੀ।
ਕੌਣ ਹੈ ਤੁਹਾਨੂੰ ਜਿਹੜਾ ਸ਼ਾਂਤੀ ਦੇ ਸਕਦਾ? ਤੁਸੀਂ ਦਓਗੇ।
ਆਹ। ਅੱਛਾ।
ਤੁਸੀਂ ਗਵਾਈ ਹੈ, ਜਿੱਥੇ ਗਵਾਈ ਉੱਥੇ ਜਾ ਕੇ ਲੱਭ ਲਓ।
ਠੀਕ ਹੈ।
ਤੁਸੀਂ ਕਾਮ 'ਚ ਫਸੇ ਹੋਵੋਗੇ, ਕਿਤੇ ਕਾਮਨਾਵਾਂ 'ਚ ਫਸੋਗੇ, ਤੁਸੀਂ ਲੋਭ 'ਚ ਫਸੇ ਹੋਵੋਗੇ, ਹੰਕਾਰ 'ਚ ਫਸੇ ਹੋਵੋਗੇ।
<laughs> ਹਾਂਜੀ, ਹਾਂ। ਹਾਂਜੀ, ਹਾਂ।
ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਸ਼ਾਂਤ ਅਸ਼ਾਂਤ ਸਾਡੇ ਡਿਸੀਜਨ ਸਾਨੂੰ ਕਰ,
ਅੱਛਾ।
ਉਹਨਾਂ ਨੂੰ ਆਪਣਾ ਸਮਝਣਾ ਜ਼ਰੂਰੀ ਹੈ।
ਹਾਂਜੀ। ਠੀਕ।
ਠੀਕ ਹੈ ਜੀ।
ਹਾਂਜੀ, ਓਕੇ ਜੀ।
ਧੰਨ-
ਮਿਲ ਗਈ ਸਰ ਜੀ, ਸ਼ਾਂਤੀ ਮਿਲ ਗਈ।
<laughs> ਗੁੱਡ, ਧੰਨਵਾਦ।
<laughs>